ਆਮ ਆਦਮੀ ਪਾਰਟੀ ਦੀ Ropar ਵਿੱਚ ਹੋਣ ਵਾਲੀ ਰੈਲੀ ਦਾ ਅਕਾਲੀ ਦਲ ਨੇ ਕੁਝ ਇਸ ਤਰੀਕੇ ਵਿਰੋਧ ਕੀਤਾ। ਸ਼੍ਰੋਮਣੀ ਕਮੇਟੀ ਮੈਂਬਰ ਅਜਮੇਰ ਖੇੜਾ ਦੀ ਅਗਵਾਈ ਵਿੱਚ ਅਕਾਲੀ ਵਰਕਰਾਂ ਨੇ ਕਾਲੀਆਂ ਝੰਡੀਆਂ ਵਿਖਾਉਣ ਦੇ ਲਈ ਰਾਹ ਦੇ ਵਿੱਚ ਹੀ ਡੇਰੇ ਲਾ ਰੱਖੇ ਸਨ। ਪਿਛਲੇ ਦਿਨੀ ਭਗਵੰਤ ਮਾਨ ਵੱਲੋਂ ਕੀਤੀ ਬਿਆਨਬਾਜ਼ੀ ਦੇ ਵਿਰੋਧ ਵਿੱਚ ਅਕਾਲੀਆਂ ਨੇ ਭਗਵੰਤ ਮਾਨ ਦਾ ਪੁਤਲਾ ਵੀ ਫੂਕਿਆ।
ਜਿਨ੍ਹਾਂ ਦੇ ਨੀਲੇ ਕਾਰਡ ਬਣੇ ਹੋਏ ਸੀ, ਇਹਨਾਂ ਨੂੰ ਭਿਖਾਰੀ ਕਹਿ ਕੇ ਇਹਨਾਂ ਦਾ ਮਜ਼ਾਕ ਉਡਾਇਆ। ਅਸੀਂ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਕਿਉਂਕਿ ਉਹਨਾਂ ਮੀਆਂਪੁਰ ਆਉਣਾ ਹੈ, ਉਹਨੂੰ ਇਸ ਚੀਜ਼ ਦਾ ਅਹਿਸਾਸ ਕਰਾਉਣ ਲਈ ਵੀ ਜਿਹੜਾ ਤੂੰ ਇਹ ਸ਼ਬਦ ਬੋਲੇ ਹੈ, ਗਰੀਬ ਲੋਕਾਂ ਦਾ ਬਹੁਤ ਤੂੰ ਇਹ ਇੱਕ ਨਿਰਾਦਰ ਕੀਤਾ, ਉਹਦਾ ਅਸੀਂ ਇਹ ਵਿਰੋਧ ਕਰਨਾ ਹੈ। ਖਾਸ ਕਰਕੇ ਸਾਡੇ ਜਿਹੜੀਆਂ ਬੀਬੀਆਂ ਬੈਠੀਆਂ ਨੀਲੇ ਕਾਰਡ ਵਾਲੀਆਂ, ਜਿਹੜੇ ਲੋਕ ਨੇ ਨੀਲੇ ਕਾਰਡ ਵਾਲੇ ਆਏ ਹੋਏ ਆ, ਉਹ ਇਹਦਾ ਬਹੁਤ ਸਖਤ ਵਿਰੋਧ ਕਰ ਰਹੇ ਆ। ਸਾਰੇ ਪੰਜਾਬ 'ਚ ਵਿਰੋਧ ਹੋ ਰਿਹਾ, ਅਸੀਂ ਵੀ ਅੱਜ ਉਹਦਾ ਉਹੀ ਵਿਰੋਧ ਕਰਨ ਲਈ ਇੱਥੇ ਇਕੱਠੇ ਹੋਏ ਹਾਂ।
Ropar ਦੇ ਪਿੰਡ ਮੀਆਂਪੁਰ ਪਹੁੰਚਣ ਵਾਲੇ ਭਗਵੰਤ ਮਾਨ ਨੇ ਮੇਨ ਰੋਡ ਤੋਂ ਵੱਖਰਾ ਰਾਹ ਚੁਣਿਆ, ਜਦਕਿ ਅਕਾਲੀਆਂ ਨੇ ਰੈਲੀ ਵਾਲੀ ਥਾਂ ਤੋਂ 1 ਕਿਲੋਮੀਟਰ ਪਹਿਲਾਂ ਹੀ ਪਿੰਡ ਗੰਦੋ ਦੇ ਕੋਲ ਧਰਨਾ ਲਾ ਰੱਖਿਆ ਸੀ। ਮਾਨ ਨੇ ਮਲੋਟ ਰੈਲੀ ਦੌਰਾਨ ਅਕਾਲੀ ਵਰਕਰਾਂ ਵੱਲੋਂ ਕੀਤੀ ਗੁੰਡਾਗਰਦੀ ਦੇ ਉੱਤੇ ਵੀ ਸਵਾਲ ਚੁੱਕੇ।
ਜਦੋਂ ਮੇਰਾ ਭਾਸ਼ਣ ਸ਼ੁਰੂ ਹੋਇਆ ਤਾਂ ਉਹਨਾਂ ਗੁੰਡਿਆਂ ਨੇ ਰੌਲਾ ਪਾਇਆ, ਲੜਾਈ ਹੋਈ, ਹਮਲਾ ਕੀਤਾ ਮੇਰੇ ਤੇ, ਤੇ ਸਾਡੇ ਵਲੰਟੀਅਰ ਜਿਹੜੇ ਨੇ ਉਹ ਵਿਚਾਲੇ ਆ ਗਏ ਕਿ ਅਸੀਂ ਇੱਧਰ ਨਹੀਂ ਜਾਣ ਦਿੰਦੇ ਸਟੇਜ ਵੱਲ। ਸਿਰ ਪਾੜ ਕੇ ਦੋ ਮੁੰਡਿਆਂ ਦੇ। ਕੱਲ ਮੈਂ ਉਹਨਾਂ ਦਾ ਪਤਾ ਲੈ ਕੇ ਆਇਆ, ਮੁਕਤਸਰ ਹਸਪਤਾਲ 'ਚ ਨੇ। ਪੁਲਿਸ ਹਜੇ ਤੱਕ ਕੇਸ ਨਹੀਂ ਦਰਜ ਕਰ ਰਹੀ, ਕਿਉਂਕਿ ਪੁਲਿਸ ਕੀ ਕਰੇ? ਜਿਨ੍ਹਾਂ ਨੇ ਪੁਲਿਸ ਵਾਲਿਆਂ ਨੂੰ ਉੱਥੇ ਲਾਇਆ, ਉਹ ਤਾਂ ਉਹਨਾਂ ਦੇ ਬੰਦਿਆਂ ਦੇ, ਉਹਨਾਂ ਦੇ ਗੁੰਡਿਆਂ ਦੇ ਖਿਲਾਫ ਕਿਵੇਂ ਕੇਸ ਦਰਜ ਕਰ ਲੈਣਗੇ? ਮੈਂ ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਕਰਦਾ, ਇਹ ਵੀ ਆਪਣੀ ਧੀਆਂ ਪੁੱਤ ਨੇ, ਇਹ ਵੀ ਆਪਣੀ ਪੁੱਤ ਭਤੀਜੇ ਨੇ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਹੁਣ ਡੁੱਬਦੇ ਜਹਾਜ਼ ਚੋਂ ਛਾਲਾਂ ਮਾਰ ਦਿਓ।
ਜ਼ਿਕਰਯੋਗ ਹੈ ਕਿ Ropar ਹਲਕੇ ਤੋਂ ਅਮਰਜੀਤ ਸਿੰਘ ਸੰਦੋਆ ਪਾਰਟੀ ਦੇ ਉਮੀਦਵਾਰ ਐਲਾਨੇ ਗਏ ਨੇ ਤੇ ਉਹਨਾਂ ਦੇ ਹੱਕ ਵਿੱਚ ਪ੍ਰਚਾਰ ਕਰਨ ਲਈ ਭਗਵੰਤ ਮਾਨ ਮੀਆਂਪੁਰ ਪਿੰਡ ਪਹੁੰਚੇ ਸੀ।